ਤੁਸੀਂ ਦੇਖੋ ਜਿਹੜਾ ਹਰਪ੍ਰੀਤ ਦਾ ਚੰਨੀ ਦੇ ਮੁੰਡੇ ਦੇ ਵਿਆਹ ਤੇ ਜਾਣਾ ਸੀ, ਉਹ ਪਰੰਪਰਾ ਦੇ ਤੌਰ ਤੇ ਕਿੰਨਾ ਗਲਤ ਹੈ ਅਕਾਲ ਤਖਤ ਦੇ ਜਥੇਦਾਰ ਲਈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮਰਿਆਦਾ ਤਾਂ ਕਹਿੰਦੀ ਆ ਜਿਹੜਾ ਜਿਹੜਾ ਬੰਦਾ ਸਿੱਖ ਨਹੀਂ ਹੈਗਾ ਉਹਦਾ ਆਨੰਦ ਕਾਰਜ ਵੀ ਨਹੀਂ ਹੋ ਸਕਦਾ।
ਜ
ਤਾਂ ਜਥੇਦਾਰ ਉੱਥੇ ਜਾ ਕੇ ਮੇਰੇ ਖਿਆਲ ਅਰਦਾਸ ਵੀ ਕੀਤੀ ਹੈ ਇਹਨੇ।
ਹਾਂਜੀ, ਨਾਲੇ ਹੋਰ ਗੱਲ, ਜਿੱਦਾਂ ਦੀ ਇੱਕ ਗੱਲਬਾਤ ਬਣ ਚੁੱਕੀ ਸੀਗੀ ਨਾ, ਖਾਸ ਕਰਕੇ ਚੁਰਾਸੀ ਤੋਂ ਬਾਅਦ ਕਾਂਗਰਸ ਦੇ ਸੰਬੰਧ ਦੇ ਵਿੱਚ,
ਹਾਂਜੀ, ਹਾਂਜੀ, ਹਾਂਜੀ,
ਉਹਦੇ ਵਿੱਚ ਤਾਂ ਤੁਸੀਂ ਦੇਖ ਲਓ ਵੀ ਦਰਬਾਰ ਸਾਹਿਬ ਦੇ ਵਿੱਚ ਈਵਨ ਜੇ ਅਡਵਾਨੀ ਵਰਗੇ ਵੀ ਆਉਂਦੇ ਸੀਗੇ
ਹਾਂਜੀ,
ਭਾਜਪਾ ਦੇ, ਹੁਣ ਉਹ ਕੋਈ ਸਿੱਖਾਂ ਦੇ ਕੋਈ ਬਹੁਤ ਹਮਦਰਦ ਤਾਂ ਹੈ ਨਹੀਂ ਸੀਗੇ, ਹੈਗੇ ਤਾਂ ਉਹ ਵੀ ਉਹ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਅਸੀਂ ਇੰਦਰਾ ਗਾਂਧੀ ਨੂੰ ਇਸ ਕੰਮ ਵਾਸਤੇ ਤਿਆਰ ਕੀਤਾ, ਇਹ ਕੰਮ ਤਾਂ ਬਹੁਤ ਚਿਰ ਪਹਿਲਾਂ ਹੋਣਾ ਚਾਹੀਦਾ ਸੀਗਾ।
ਯਾ ਹੂੰ
ਉਹਨਾਂ ਨੂੰ ਦੁਰਗਾ ਮਾਤਾ ਦਾ ਖਿਤਾਬ ਤੱਕ ਉਹਨਾਂ ਨੇ ਦਿੱਤਾ ਉਸ ਵੇਲੇ, ਵੀ ਬਹੁਤ ਵਧੀਆ ਕੰਮ ਕੀਤਾ।
ਆਹ ਯਾ
ਉਹਨਾਂ ਨੂੰ ਵੀ ਦਰਬਾਰ ਸਾਹਿਬ ਦੇ ਅੰਦਰ ਸਨਮਾਨਿਤ ਕੀਤਾ ਜਾਂਦਾ ਰਿਹਾ। ਅੰਮ੍ਰਿਤਸਰ ਦੇ ਅੰਦਰ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਵੀ ਸੱਦ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਰਿਹਾ।
ਯਾ
ਪਰ ਦੂਸਰੇ ਪਾਸੇ ਜੇ ਕੋਈ ਕਾਂਗਰਸ ਦਾ ਲੀਡਰ ਆਉਂਦਾ ਸੀਗਾ, ਉਹਨੂੰ ਕਦੀ ਦਰਬਾਰ ਸਾਹਿਬ ਦੇ ਅੰਦਰ ਸਨਮਾਨਿਤ ਨਹੀਂ ਕੀਤਾ ਗਿਆ।
ਹੂੰ ਯਾ
ਈਵਨ ਕੈਪਟਨ ਅਮਰਿੰਦਰ Singh ਤੱਕ ਵੀ ਉਹਨੂੰ ਵੀ ਦਰਬਾਰ ਸਾਹਿਬ ਦੇ ਅੰਦਰ ਸਰੋਪਾ ਨਹੀਂ ਦਿੱਤਾ ਗਿਆ।
ਹਾਂਜੀ
ਤੁਹਾਨੂੰ ਯਾਦ ਹੋਣਾ ਪ੍ਰੋਫੈਸਰ ਮਨਜੀਤ Singh ਨੂੰ ਜਦੋਂ ਕੱਢਿਆ ਇਹਨਾਂ ਨੇ, ਉੱਥੇ ਇੱਕ ਕਾਰਨ ਇਹ ਵੀ ਸੀਗਾ ਕਿ ਉਹਨੇ ਕੇਸਗੜ੍ਹ ਕਿਤੇ ਕੈਪਟਨ ਅਮਰਿੰਦਰ Singh ਦਾ ਸਨਮਾਨ ਕਰ ਦਿੱਤਾ ਸੀ, ਸਰੋਪਾ ਦੇ ਦਿੱਤਾ ਸੀ।
ਹਾਂਜੀ, ਹੂੰ
ਇਸੇ ਹੀ ਗੁੱਸੇ ਦੇ ਵਿੱਚ ਵੀ ਇਹਨੇ ਕਾਂਗਰਸ ਦੇ ਜਿਹੜਾ ਲੀਡਰ ਹੈ ਉਹਨੂੰ ਸਨਮਾਨਿਤ ਕਿਉਂ ਕੀਤਾ, ਵੀ ਕਾਂਗਰਸ ਤਾਂ ਗੁਨਾਹਗਾਰ ਆ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦੀ।
ਆਹ ਹੂੰ
ਜੇ ਕਾਂਗਰਸ ਦਾ ਕੋਈ ਲੀਡਰ ਵੀ ਆਉਂਦਾ ਤੇ ਉਹਨੂੰ ਵੀ ਦਰਬਾਰ ਸਾਹਿਬ ਦੇ ਵਿੱਚ ਸਰੋਪਾ ਨਹੀਂ ਦਿੱਤਾ ਜਾਂਦਾ ਰਿਹਾ।
ਆਹ
ਮੇਰਾ ਖਿਆਲ ਹੈ ਰਾਹੁਲ ਗਾਂਧੀ ਤੱਕ ਵੀ ਗਿਆ ਵਾ, ਕਿਸੇ ਨੂੰ ਸਰੋਪਾ ਨਹੀਂ ਦਿੱਤਾ ਜਾਂਦਾ ਰਿਹਾ। ਹਾਲਾਂਕਿ ਭਾਜਪਾ ਵਾਲਿਆਂ ਨੂੰ ਸਰੋਪਾ ਸਰੋਪੇ ਉੱਥੇ ਆਮ ਦਿੱਤੇ ਜਾਂਦੇ ਰਹੇ।
ਹੂੰ
ਜਿਹਨੂੰ ਸ਼ੁਰੂ ਤੋਂ ਸਿੱਖਾਂ ਦੀ ਜ- ਦੁਸ਼ਮਣ ਜਮਾਤ ਜਿਹੜਾ ਗਰਦਾਨਦੇ ਰਹੇ ਹੋਣ,
ਹਾਂਜੀ,
ਤੇ ਉਹਨਾਂ ਦੇ ਮੁੰਡੇ ਦੇ ਵਿਆਹ ਦੇ ਉੱਤੇ ਜਿਹੜਾ ਹੈਗਾ ਜਥੇਦਾਰ ਅਕਾਲ ਤਖਤ ਆਪ ਚੱਲ ਕੇ ਜਾ ਰਿਹਾ ਹੋਵੇ ਔਰ ਉੱਥੇ ਜਾ ਕੇ ਅਰਦਾਸ ਕਰ ਰਿਹਾ ਹੋਵੇ,
ਹੂੰ ਬਿਲਕੁਲ।
ਤੇ ਗੱਲ ਫਿਰ ਕਿਹੜੇ ਪਾਸੇ ਨੂੰ ਜਾਂਦੀ ਆ?
ਨਾਲੇ ਉਸ ਵੇਲੇ ਨਹੀਂ ਕੁਛ ਵੀ ਕਿਹਾ। ਮੈਂ ਤਾਂ ਕਹਿੰਦਾ ਵੀ ਇਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ, ਮੀਟਿੰਗਾਂ, ਬੰਦਿਆਂ ਦਾ ਬਹਿਣਾ।
ਜਾਂ
ਹੁਣ ਉਨੀ ਹੁਣ ਇਸ ਵੇਲੇ ਉਨੀ ਸਿਰਫ ਇੰਨਾ ਕਹਿਤਾ ਵੀ ਇਦਾਂ ਦੀਆਂ ਥਾਵਾਂ ਤੇ ਵੀ ਉੱਥੇ ਉਹ ਗਿਆ ਆ ਜਿੱਥੇ ਜਥੇਦਾਰ ਦਾ ਜਾਣਾ ਨਹੀਂ ਸੀ ਬਣਦਾ, ਠੀਕ ਆ।
ਹੂੰ ਹੂੰ
ਉਹ ਬੇਸ਼ੱਕ ਭਲਕੇ ਨੂੰ ਇਦਾਂ ਹੀ ਹੋਵੇ ਵੀ ਫਲਾਨੇ ਲੀਡਰ ਦੇ ਘਰ ਮੀਟਿੰਗ ਸੀ ਜੀ, ਇਹ ਉੱਥੇ ਉੱਥੇ ਚਲਾ ਗਿਆ ਸੀ, ਠੀਕ ਆ, ਮਤਲਬ ਗੱਲ ਕੁਛ ਵੀ ਨਾ ਨਿਕਲੇ।
ਠੀਕ, ਹਾਂਜੀ,
ਪਰ ਹੁਣ ਦੇਖਣੇ ਵਾਲੇ ਦੇ ਦਿਮਾਗ ਦੇ ਵਿੱਚ ਵੀ ਜਿਹੜਾ ਜਥੇਦਾਰ ਬੋਲਿਆ ਨਹੀਂ, ਜਿਹੜਾ ਉਹਨੂੰ ਚੱਕ ਕੇ ਸਮਾਨ ਨਹੀਂ ਮਾਰਿਆ ਵੀ ਜਾਓ, ਮੈਂ ਤੁਹਾਡੀ ਜਿਹੜੀ ਹੈੱਡ ਗ੍ਰੰਥੀ ਵੀ ਨਹੀਂ ਮੈਂ ਕਬੂਲ ਕਰਦਾ।
ਜ ਨਹੀਂ, ਉਹ ਤਾਂ ਮੰਨ ਲਿਆ ਉਹਨੇ ਵੀ ਗੁਰੂ ਦਾ ਹੁਕਮ ਜਿੰਨਾ ਚਿਰ ਰਿਹਾ ਓਨਾ ਚਿਰ ਸੇਵਾ ਕੀਤੀ। ਇਹਦਾ ਮਤਲਬ ਸੁਖਬੀਰ ਬਾਦਲ ਇਹਨਾਂ ਵਾਸਤੇ ਗੁਰੂ ਆ, ਕਿਉਂਕਿ ਸੱਚਾਈ ਤਾਂ ਇਹ ਹੈ ਵੀ ਓਨਾ ਚਿਰ ਸੇਵਾ ਕੀਤੀ ਜਿੰਨਾ ਚਿਰ ਤੱਕ ਬਾਦਲਾਂ ਦਾ ਹੁਕਮ ਸੀਗਾ।
ਹਾਂ, ਆਹ
ਜਦੋਂ ਬਾਦਲਾਂ ਦਾ ਹੁਕਮ ਆ ਗਿਆ ਸੇਵਾ ਛੱਡਣ ਦਾ, ਤਾਂ ਉਹ ਸੇਵਾ ਜਿਹੜੀ ਛੱਡਣੀ ਪਈ, ਇਹਦਾ ਮਤਲਬ ਬਾਦਲ ਇਹਨਾਂ ਵਾਸਤੇ ਗੁਰੂ
ਆਹ
ਵੀ ਉਨੀ ਦੇਰ ਤੱਕ ਇਹ ਅਕਾਲ ਤਖਤ ਦੀ ਸੇਵਾ ਕਰ ਸਕਦੇ ਆ ਜਿੰਨੀ ਦੇਰ ਤੱਕ ਇਹਨਾਂ ਨੂੰ ਬਾਦਲਾਂ ਦਾ ਹੁਕਮ ਆ। ਪਰ ਹੈਰਾਨੀ ਦੀ ਗੱਲ ਇਹ ਆ ਵੀ ਇੱਕ ਪਾਸੇ ਇਹ ਜਥੇਦਾਰ ਤੇ ਇਹ ਕਹਿ ਰਿਹਾ ਵਾ ਵੀ ਗੁਰੂ ਦਾ ਹੁਕਮ ਸੀਗਾ,
ਆਹ
ਦੂਸਰੇ ਪਾਸੇ ਜਦੋਂ ਉਹਨੂੰ ਰਘਵੀਰ Singh ਨੂੰ ਕੱਢਿਆ, ਉਹਨੂੰ ਦੂਜੇ ਨੂੰ ਹਰਪ੍ਰੀਤ Singh ਨੂੰ ਕੱਢਿਆ ਸੀਗਾ, ਉਹ ਉਦੋਂ ਕਹਿ ਰਿਹਾ ਸੀਗਾ ਵੀ ਉਹ ਜਿਹੜਾ ਪੰਜਾਬੀ ਦਾ ਇੱਕ ਮੁਹਾਵਰਾ ਨਹੀਂ ਹੁੰਦਾ ਬੋਲਦੇ ਹੁੰਦੇ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਇਦਾਂ ਦਾ।
ਆਹ ਹੂੰ
ਵੀ ਇੱਕ ਬੰਦਾ ਜਿਹੜਾ ਹੈਗਾ ਉਸ ਸੇਵਾ ਨੂੰ ਇਹ ਸਮਝਦਾ ਪਿਆ ਵਾ
ਆਹ
ਵੀ ਮੈਂ ਤਾਂ ਚੰਗਾ ਰਹਿ ਗਿਆ ਵੀ ਇੱਥੋਂ ਮੈਨੂੰ ਕੱਢ ਦਿੱਤਾ ਇਹਨਾਂ ਨੇ, ਉਸੇ ਨੂੰ ਇਹ ਕਹਿ ਰਿਹਾ ਵੀ ਇਹ ਗੁਰੂ ਸਾਹਿਬ ਮੇਰੇ ਦੇ ਉੱਤੇ ਬਖਸ਼ਿਸ਼ ਕਰ ਰਹੇ ਆ।
ਹੂੰ ਆਹ
ਕਿ ਜਿਸ ਦਿਨ ਹਰਪ੍ਰੀਤ Singh ਨੂੰ ਉੱਥੋਂ ਕੱਢਿਆ ਗਿਆ ਸੀ, ਉਸ ਦਿਨ ਰਘਵੀਰ Singh ਨੂੰ ਇਸ ਗੱਲ ਦਾ ਨਹੀਂ ਸੀ ਪਤਾ ਲੱਗਾ ਵੀ ਗੁਰੂ ਦੇ ਹੁਕਮ ਦੇ ਨਾਲ ਹੀ ਕੱਢਿਆ ਜਾਂਦਾ ਤੇ ਗੁਰੂ ਦੇ ਹੁਕਮ ਦੇ ਨਾਲ ਹੀ ਰੱਖਿਆ ਜਾਂਦਾ, ਜਾਂ ਹਰਪ੍ਰੀਤ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਗੁਰੂ ਦਾ ਹੁਕਮ ਹੀ ਅੱਜ ਮੈਨੂੰ ਕੱਢਿਆ ਜਾ ਰਿਹਾ, ਜਿੰਨੀ ਸੇਵਾ ਲੈਣੀ ਸੀ ਮੇਰੇ ਤੋਂ ਲੈ ਲਈ, ਮੈਂ ਸ਼ੁਕਰਾਨਾ ਕਰਾਂ।
ਹਾਂਜੀ, ਆਹ ਉਦੋਂ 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 ਆ ਉਦੋਂ ਹਾਂ ਸਟੇਟਮੈਂਟ ਦੇਣੀ ਚਾਹੀਦੀ ਸੀ। ਯਾ
ਪਰ ਇੱਕ ਨਾ ਡਾਇਲੋਗ ਜਿਹੜਾ ਆਮ ਕਰਕੇ ਬਹੁਤ ਲੰਬਾ ਸਮਾਂ ਬੋਲਿਆ ਜਾਂਦਾ ਰਿਹਾ, ਹੁਣ ਫਿਰ ਦੁਬਾਰਾ ਮੈਂ ਕਈਆਂ ਜਣਿਆਂ ਦੇ ਮੂੰਹੋਂ ਸੁਣਿਆ, ਈਵਨ ਤੁਹਾਡੇ ਉਹ ਜਿਹੜੇ ਪੱਤਰਕਾਰ ਹੈ ਜਿਹੜੇ ਰੰਧਾਵੇ ਦੇ ਨਾਲ ਆਉਂਦਾ ਹੁੰਦਾ, ਕੀ ਨਾਂ, ਜਗਤਾਰ Singh ਉਹਦਾ ਨਾਂ ਆ,
ਆਹ
ਤੇ ਅੱਜ ਵੀ ਮੈਂ ਉਹਦਾ ਬੀਬੀ ਜਗੀਰ ਕੌਰ ਦਾ ਵੀ ਇੱਕ ਬਿਆਨ ਸੁਣਦਾ ਪਿਆ ਸੀਗਾ।
ਹੂੰ
ਸਮੇਂ-ਸਮੇਂ ਦੇ ਉੱਤੇ ਯਾਨੀ ਕਿ ਜਿੰਨੇ ਵੀ ਬਾਦਲਾਂ ਦੇ ਵਿਰੋਧੀ ਰਹੇ ਨਾ,
ਆਹ
ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ ਇਹ ਜਿਹੜਾ ਹੈਗਾ ਵਾ ਡਾਇਲੋਗ ਜ਼ਰੂਰ ਬੋਲਿਆ
ਹੂੰ
ਵੀ ਚੁਰਾਸੀ ਵੇਲੇ ਜਿਹੜਾ ਹੈਗਾ ਵਾ ਉਹ ਬਾਦਲਾਂ ਆਪਣੇ ਕਾਂਗਰਸ ਨੇ ਜਾਂ ਇੰਦਰਾ ਗਾਂਧੀ ਨੇ ਅਕਾਲ ਤਖਤ ਦੀ ਇਮਾਰਤ ਦੇ ਉੱਤੇ ਹਮਲਾ ਕੀਤਾ ਸੀ, ਇਮਾਰਤ ਢਾਈ ਸੀਗੀ, ਪਰ ਹੁਣ ਇਹਨਾਂ ਨੇ ਅਕਾਲ ਤਖਤ ਦਾ ਸਿਧਾਂਤ ਜਿਹੜਾ ਹੈਗਾ ਉਹ ਢਾਇਆ।
ਯਾ ਹੂੰ ਕਾਇਆ ਯਾ
ਹੁਣ ਤਾਂ ਉਹ ਜਗੀਰ ਕੌਰ ਤਾਂ ਕਹਿ ਰਹੀ ਸੀ ਵੀ ਇਹਨਾਂ ਨੇ ਤਾਂ ਹੁਣ ਜਿੱਦਾਂ ਇੰਦਰਾ ਗਾਂਧੀ ਵੀ ਭੁਲਾ ਦੇਣੀ ਲੋਕਾਂ ਨੂੰ,
ਹੂੰ
ਵੀ ਇੰਦਰਾ ਗਾਂਧੀ ਇੰਨਾ ਨੁਕਸਾਨ ਨਹੀਂ ਸੀ ਕਰ ਸਕੇ, ਵੀ ਆ ਹੁਣ ਲੇਟਲੀ ਜਦੋਂ ਹੁਣ ਜਥੇਦਾਰ ਨੂੰ ਕੱਢਿਆ ਵਾ ਉਹਦੇ ਉੱਤੇ ਬੀਬੀ ਜਗੀਰ ਕੌਰ ਦਾ ਇਹ ਬਿਆਨ ਆਇਆ
ਆਹ
ਵੀ ਇੰਦਰਾ ਗਾਂਧੀ ਨੇ ਅਕਾਲ ਤਖਤ ਦੀ ਇਮਾਰਤ ਢਾਈ ਸੀਗੀ, ਇਹਨਾਂ ਨੇ ਤਾਂ ਅਕਾਲ ਤਖਤ ਦਾ ਸਿਧਾਂਤ ਜਿਹੜਾ ਹੈਗਾ ਉਹਦਾ ਮਲੀਆਮੇਟ ਕੀਤਾ, ਇਹਨਾਂ ਨੇ ਇੰਦਰਾ ਗਾਂਧੀ ਦਾ ਚੇਤਾ ਵੀ ਸਿੱਖਾਂ ਨੂੰ ਜਿਹੜਾ ਹੈਗਾ ਭੁਲਾ ਦੇਣਾ।
ਹੂੰ ਯਾ
ਵੀ ਇੱਕ ਜਥੇਦਾਰ ਨੂੰ ਬਦਲਣ ਨੂੰ ਉਹ ਕਹਿ ਰਿਹਾ ਵੀ ਅਕਾਲ ਤਖਤ ਦਾ ਸਿਧਾਂਤ ਜਿਹੜਾ ਹੈਗਾ ਉਹਦਾ ਮਲੀਆਮੇਟ ਕਰ ਦਿੱਤਾ ਉਹਨੂੰ।
ਹੂੰ
ਯਾਨੀ ਕਿ ਚੁਰਾਸੀ ਦਾ ਜਿਹੜਾ ਅਟੈਕ, ਜਿਹਦੇ ਸਬੰਧ ਵਿੱਚ ਅਸੀਂ ਹਰ ਸਾਲ ਵੱਡੇ ਵੱਡੇ ਬੋਰਡ ਲਾ ਕੇ ਕਹਿੰਦੇ ਆ ਵੀ ਨੈਵਰ ਫੋਰਗੇਟ ਚੁਰਾਸੀ,
ਆਹ
ਵੀ ਸਿੱਖ ਚੁਰਾਸੀ ਕਦੀ ਭੁੱਲ ਨਹੀਂ ਸਕਦੇ ਜਿੱਦਾਂ।
ਯਾ
ਹਰੇਕ ਸਾਲ ਅਸੀਂ ਸਰਕਾਰਾਂ ਨੂੰ ਕੋਸਦੇ ਹਾਂ ਵੀ ਇਹਨੂੰ ਅਸੀਂ ਯਾਨੀ ਕਿ ਤੀਜਾ ਘੱਲੂਘਾਰਾ ਤੱਕ ਅਸੀਂ ਕਹਿ ਦਿੰਦੇ ਹਾਂ
ਆਹ
ਵੀ ਪਹਿਲਾਂ ਦੋ ਘੱਲੂਘਾਰੇ ਹੋਏ ਸੀ, ਇਹਨੂੰ ਤੀਜਾ ਘੱਲੂਘਾਰਾ ਕਹਿੰਦੇ ਆ।
ਹੂੰ
ਤੇ ਜਦੋਂ ਉਹਨਾਂ ਦਾ ਕੰਪੇਅਰ ਕਰਦੇ ਆ, ਉਹਨੂੰ ਲਿਆ ਕੇ ਅਸੀਂ ਜਦੋਂ ਅਕਾਲ ਤਖਤ ਦੇ ਇੱਕ ਜਥੇਦਾਰ ਨੂੰ ਕੱਢਿਆ ਜਾਂਦਾ, ਉਹਦੇ ਤੋਂ ਵੀ ਹਲਕੇ ਪੱਧਰ ਤੇ ਉਹਨੂੰ ਲੈ ਕੇ ਆਉਂਦੇ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਕੱਢਣਾ ਇਹ ਉਹਦੇ ਨਾਲੋਂ ਵੀ ਜ਼ਿਆਦਾ ਜਿਹੜਾ ਹੈਗਾ ਸਾਡਾ ਨੁਕਸਾਨ ਕਰਦਾ।
ਆਹ ਹਾਲਾਂਕਿ ਜਗੀਰ ਕੌਰ ਨੂੰ ਖੁਦ ਪਤਾ ਪਈ ਆਪ ਜਥੇਦਾਰਾਂ ਨਾਲ ਕਿੱਦਾਂ ਦਾ ਟਰੀਟ ਕਰਦੀ ਰਹੀ ਆ।
ਮੈਂ ਉਹੀ ਗੱਲ ਕਰ ਰਿਹਾ ਸੀਗਾ ਵੀ ਜਦੋਂ ਇਹ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣੀ ਆ, ਮੇਰੇ ਖਿਆਲ ਇਹਨਾਂ ਦਿਨਾਂ ਦੇ ਵਿੱਚ ਹੀ ਬਣੀ ਸੀ, ਅੱਜ ਵੀ ਅੱਠ ਮਾਰਚ ਆ, ਤਾਂ ਉਦੋਂ ਵੀ ਇਸਤਰੀ ਦਿਵਸ ਸੀਗਾ ਜਿਹਦੇ ਦਿਨ ਤੇ ਇਹਨੂੰ ਬਣਾਇਆ ਗਿਆ ਸੀ ਉਦੋਂ।
ਆਹ ਜਾ
ਔਰ ਬਣਦਿਆਂ ਸਾਰ ਹੀ ਇਹਨਾਂ ਦੇ ਕੰਮ ਇਹ ਸੀਗੇ ਵੀ ਜਥੇਦਾਰ ਪੂਰਨ Singh ਜਿਹੜਾ ਸੀ ਉਸ ਵੇਲੇ ਉਹਨੂੰ ਇਹਨਾਂ ਨੇ ਕੱਢਿਆ ਸੀ,
ਹੂੰ
ਕਿਉਂਕਿ ਉਹਨੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹਨੂੰ ਵੀ ਛੇਕ ਦਿੱਤਾ, ਜਿਹੜੇ ਪ੍ਰੋਫੈਸਰ ਮਨਜੀਤ Singh ਹੈ, ਨਿਕੇਲ Singh, ਇਹਨਾਂ ਨੂੰ ਵੀ ਛੇਕ ਦਿੱਤਾ ਸਾਰਿਆਂ ਨੂੰ।
ਆਹ
ਔਰ ਉਸ ਵੇਲੇ ਇਹਨਾਂ ਨੇ ਜਿੱਦਾਂ ਜਥੇਦਾਰ ਪੂਰਨ Singh ਜਿਹੜਾ ਹੈਗਾ ਉਹਨਾਂ ਨੂੰ ਉਸ ਵੇਲੇ ਨੌਕਰੀ ਤੋਂ ਕੱਢਿਆ ਸੀਗਾ।
ਹੂੰ
ਵੀ ਜੇ ਅੱਜ ਜਥੇਦਾਰ ਨੂੰ ਕੱਢਣਾ ਜਿਹੜਾ ਹੈਗਾ ਵਾ ਉਹ ਜੂਨ ਚੁਰਾਸੀ ਦੇ ਨਾਲੋਂ ਵੀ ਜ਼ਿਆਦਾ ਤੁਹਾਨੂੰ ਖਤਰਨਾਕ ਲੱਗਦਾ ਪਿਆ।
ਜਾ
ਤੇ ਜਦੋਂ ਉਹੀ ਕੰਮ ਤੁਸੀਂ ਕਰਦੇ ਪਏ ਸੀ ਕਿ ਉਸ ਵੇਲੇ ਤੁਹਾਡਾ ਉਹ ਕਰਮ ਜਿਹੜਾ, ਤੁਹਾਡੀ ਉਹ ਕਿਰਿਆ ਜਿਹੜੀ, ਤੁਹਾਡਾ ਉਹ ਜਿਹੜਾ ਐਕਸ਼ਨ ਸੀਗਾ, ਉਹਨੂੰ ਚੁਰਾਸੀ ਦੇ ਨਾਲ ਕੰਪੇਅਰ ਨਹੀਂ ਕੀਤਾ ਜਾਣਾ ਚਾਹੀਦਾ ਸੀ।
ਹੂੰ
ਮਸਲਾ ਤੇ ਇਹੀ ਹੈ ਵੀ ਜਿਹੜੇ ਉਸ ਵੇਲੇ ਵੀ ਬਾਦਲ ਵਿਰੋਧੀ ਸੀਗੇ ਉਹ ਉਦੋਂ ਵੀ ਹਾਈ ਕਹਿ ਰਹੇ ਸੀਗੇ ਵੀ ਚੁਰਾਸੀ ਸਾਡਾ ਓਨਾ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਸਾਡਾ ਨੁਕਸਾਨ ਹੋ ਰਿਹਾ।
ਆਹ ਜਾ
ਪਰ ਹੁਣ ਕਿਉਂਕਿ ਬਾਦਲ ਤੇ ਉਲਟ ਧੜੇ ਦੇ ਵਿੱਚ ਜਾ ਕੇ ਬੈਠੇ ਹੋਏ ਆ, ਹੁਣ ਉਹੀ ਬੋਲੀ ਜਿਹੜੀ ਹੈਗੀ ਇਹਨਾਂ ਨੇ ਬੋਲਣੀ ਸ਼ੁਰੂ ਕਰ ਦਿੱਤੀ ਹੈ।
ਹੂੰ ਜਿੰਨੇ ਦੋਸ਼ ਇਹਨਾਂ ਨੇ ਦੋ ਦਸੰਬਰ ਨੂੰ ਜਥੇਦਾਰਾਂ ਤੋਂ ਬਾਦਲ ਤੇ ਲਵਾਏ ਆ, ਉਹ ਸਾਰਿਆਂ ਦੇ ਵਿੱਚ ਤਾਂ ਇਹ ਸਾਰਾ ਗਰੁੱਪ ਭਾਗੀਦਾਰ ਰਿਹਾ ਹੈ ਆਪ।
ਹਾਂਜੀ, ਬਿਲਕੁਲ ਬਿਲਕੁਲ
ਹਰਪ੍ਰੀਤ ਜਦੋਂ ਉੱਥੇ ਬੋਲਣ ਲੱਗਾ ਸੀ ਵੀ ਤੇਰੇ ਹੁੰਦਿਆਂ ਹੀ ਤਾਂ ਗੁਰਬਚਨ Singh ਦੇ ਨਾਲ ਤੇਰੇ ਸਾਈਨ ਹੋਏ ਹੋ ਆ ਸਾਰੇ ਥਾਵਾਂ ਤੇ,
ਬਿਲਕੁਲ ਬਿਲਕੁਲ ਜੀ।
ਠੀਕ ਹੈ। ਵੀ ਹੁਣ ਤੁਸੀਂ ਨਹੀਂ ਨਾ ਉਹ ਉਹ ਚੁੱਕਣਾ ਚਾਹ ਕੇ ਇਦਾਂ ਬੋਲਦੇ ਚੰਗੇ ਲੱਗਦੇ ਉਹ ਗੱਲਾਂ। ਹੁਣ ਜਿਹੜਾ ਮਜੀਠਾ ਅੱਜ ਨਾ, ਹੁਣ ਮੀਡੀਆ ਵਾਲੇ ਸਾਰੇ ਮਜੀਠੇ ਵਾਲੇ ਮਸਲੇ ਨੂੰ ਲੈ ਕੇ ਇਦਾਂ ਵੀ ਇਹ ਬਈ ਇਹ ਜ਼ਰੂਰ ਕੁਛ ਹੋਊਗਾ, ਇਹ ਤਾਂ ਪ੍ਰਲਾਦ ਵਾਲੀ ਗੱਲ ਹੋਈ ਆ, ਇਹ ਤਾਂ ਫਲਾਨਾ ਇਹ ਘਰ ਚੋਂ।
ਯਾਨੀ ਯਾਨੀ ਸੁਖਬੀਰ Singh ਬਾਦਲ ਨੂੰ ਲਾਹ ਕੇ ਉਹਦੀ ਜਗ੍ਹਾ ਬਿਕਰਮ ਮਜੀਠੀਆ ਨੂੰ ਬਿਠਾ ਦਿਓ, ਫਿਰ ਸਾਰਾ ਕੁਝ ਠੀਕ ਹੋ ਜਾਣਾ।
ਅਬ ਦੱਸ, ਜਿੰਨਾ ਪਹਿਲਾਂ ਮਜੀਠੀਆ ਉਹਦੇ ਨਾਲ ਸੀਗਾ ਉਦੋਂ ਤੁਹਾਨੂੰ ਪ੍ਰਵਾਨ ਨਹੀਂ ਸੀ, ਹੁਣ ਮਾੜਾ ਜਿਹਾ ਬੋਲਿਆ ਹੁਣ ਤੁਹਾਨੂੰ ਲੱਗਿਆ ਪਿਓ ਪ੍ਰਲਾਦ ਬਣ ਗਿਆ। ਜਦ ਕਿ ਜਦ ਬਸ ਨਹੀਂ ਨਹੀਂ ਉਹ ਉਹ ਪੋਸਿਬਿਲਿਟੀ ਇਹ ਆ ਵੀ ਭਾਈ ਗੱਲ ਸੁਣੋ, ਜੇ ਤੁਸੀਂ ਇਦਾਂ ਬੈਠੇ ਰਹੇ ਅਵੇਸਲੇ ਹੋ ਕੇ, ਹੋ ਸਕਦਾ ਮੂਹਰੇ ਧੜਾ ਖੜ ਜਵੇ।
ਪਤਾ ਨਹੀਂ ਪਤਾ ਨਹੀਂ ਖਨੀ ਉਹ ਵੀ ਉਹਨਾਂ ਦੀ ਆਪਸੀ ਸਾਂਝ ਦੇ ਵਿੱਚ ਵੀ ਬੋਲਿਆ ਹੋਣਾ ਤੂੰ ਇਸ ਪਾਸੇ ਸ਼ੁਰੂ ਹੋ ਜਾ।
ਕਿਉਂਕਿ ਹੁਣ ਜਿੰਨੇ ਵੀ ਵਿਰੋਧੀ ਆ ਉਹ ਸਾਰੇ ਬਿਕਰਮ ਮਜੀਠੀ ਦੀ ਹਮਾਇਤ ਤੇ ਜਾ ਕੇ ਖੜ ਜਾਣੇ ਆ, ਵੀ ਜਿਨ੍ਹਾਂ ਨੇ ਵਿਰੋਧਤਾ ਕਰਨੀ ਆ ਉਹ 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 ਵੀ ਦੂਰ ਨਾ ਭੱਜਣ ਕਿਸੇ ਪਾਸੇ।
ਬਸ ਉਹ ਲੀਡ ਲੀਡ ਉਹ ਕਰੂਗਾ ਵਿਰੋਧੀ ਗਰੁੱਪ ਨੂੰ।
ਬਿਲਕੁਲ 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 ਬਿਲਕੁਲ।
ਹੂੰ
ਪਰ ਹੈਰਾਨੀ ਆ, ਇਵਨ ਹਾਂ ਜਗਤਾਰ Singh ਵਰਗੇ ਪੱਤਰਕਾਰ ਉਹ ਵੀ ਹਾਂ ਗੱਲਾਂ ਕਹਿ ਰਹੇ ਆ ਵੀ ਉਦੋਂ ਇਮਾਰਤ ਦੇ ਉੱਤੇ ਹਮਲਾ ਹੋਇਆ ਸੀ, ਹੁਣ ਸਿੱਖੀ ਸਿਧਾਂਤਾਂ ਦੇ ਅਕਾਲ ਤਖਤ ਦੇ ਸਿਧਾਂਤ ਦੇ ਉੱਤੇ ਹਮਲਾ ਹੋ ਗਿਆ।
ਆ
ਇਹੀ ਕੁਝ ਜਥੇਦਾਰ ਰਣਜੀਤ Singh ਨੂੰ ਕੱਢਣ ਵੇਲੇ ਵੀ ਹਾਈ ਗੱਲ ਉਸ ਵੇਲੇ ਆਖੀ ਜਾ ਰਹੀ ਸੀਗੀ, ਯਾਨੀ ਕਿ ਉਹ ਕੁਝ ਪੱਕੀਆਂ ਗੱਲਾਂ ਹੈਗੀਆਂ ਜਿਹੜੀਆਂ ਅਸੀਂ ਰਟੀਆਂ ਹੋਈਆਂ।
ਹੂੰ
ਈਵਨ ਮੈਂ ਤਾਂ ਹੈਰਾਨ ਰਹਿ ਗਿਆ, ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਕਿੰਨੇ ਸਾਲ ਪ੍ਰਧਾਨ ਰਹਿ ਚੁੱਕੀ ਆ।
ਆ
ਈਵਨ ਹਾਇਦਾ ਜਿਹੜਾ ਤੁਸੀਂ ਡਾਕਟਰ ਅਮਰਜੀਤ Singh ਦੀ ਗੱਲ ਕਰਦੇ ਹੁੰਦੇ ਆ ਵੀ ਇਹ ਤਾਂ ਹੈ ਨਹੀਂ ਵੀ ਇਹਨੂੰ ਕੁਝ ਪਤਾ ਨਹੀਂ ਹੈਗਾ ਜਾਂ ਇਹ ਪੜ੍ਹਿਆ ਲਿਖਿਆ ਨਹੀਂ, ਯੂਨੀਵਰਸਿਟੀ ਦੇ ਵਿੱਚ ਹੈੱਡ ਆਫ ਡਿਪਾਰਟਮੈਂਟ ਹੈਗਾ ਇਹ।
ਨਾ ਜੀ ਨਾ, ਇਸ ਵੇਲੇ ਜਥੇਦਾਰ ਦਾ ਕੈਂਡੀਡੇਟ ਆ ਇਹ।
ਅੱਛਾ ਜੀ, ਅੱਛਾ ਜੀ,
ਲੈ ਉਹਦੀ ਉਹਦੀ ਦੌੜ ਲੱਗੀ ਉਹ ਆ ਪੂਰੀ।
ਠੀਕ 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 ਠੀਕ।
ਇਹ ਅੰਦਰ ਦੀ ਗੱਲ ਆ, ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਕੈਂਪਸ ਦੀ ਗੱਲ ਆ ਇਹ।
ਪਰ ਪਰ ਮੈਂ ਉਹ ਗੱਲ ਕਰ ਰਿਹਾ ਸੀਗਾ ਵੀ ਗੁਰਬਾਣੀ ਨੂੰ ਆਪਣੇ ਮਤਲਬ ਵਾਸਤੇ ਵਰਤਣਾ ਜਿਹੜਾ ਹੈਗਾ ਵੀ ਇਹ ਤਾਂ ਕੋਈ ਇਹਨਾਂ ਬੰਦਿਆਂ ਤੋਂ ਦੇਖ ਕੇ ਸਿੱਖੇ ਕਿੱਦਾਂ ਕਿੱਦਾਂ ਗੁਰਬਾਣੀ ਦਾ ਸਤਿਆਨਾਸ਼ ਕਰਦੇ।
ਨਾ ਨਾ, ਉਹ ਤਾਂ ਨਾ ਜਦੋਂ ਕੇਜਰੀਵਾਲ ਨੇ ਆਉਣਾ ਸੀ ਪਹਿਲੀ ਵਾਰ, ਜਿਹੜੀ ਤਿਆਰੀ ਮਾਝੀ ਹੁਣੀ ਪੰਥਪ੍ਰੀਤ ਹੁਣੀ ਇੱਦਾਂ ਕਰੀ ਫਿਰਦੇ ਸੀ ਵੀ ਵਾਈਸ ਚਾਂਸਲਰ ਅਜਮੇਰ Singh ਫਲਾਨਾ, ਤੁਸੀਂ ਆਪਣੇ ਵੀ ਬੰਦੇ ਦੱਸ ਦਿਓ ਆਪਣੇ, ਇੱਦਾਂ ਉਹ ਦੂਜੇ ਧੜੇ ਨੇ ਜਿਹੜੀ ਤਿਆਰੀ ਕੀਤੀ ਉਹ ਆ ਵੀ ਇਹ ਬਾਦਲਾਂ ਨੂੰ ਇੱਦਾਂ ਕਰਕੇ ਪਰੇ ਤੇ ਆ ਸਾਰਾ ਕੁਛ ਕੰਟਰੋਲ ਵਿੱਚ ਹੋਣਾ, ਫਿਰ ਕੀ ਕੀ ਕਰਨਾ ਹੈ, ਜਾਣੀ ਉਹਦੇ 'ਚ ਉਹ ਅਕਾਲ ਤਖਤ ਦੇ ਜਥੇਦਾਰ ਦਾ ਕੈਂਡੀਡੇਟ ਆ।
ਹੂੰ ਹੂੰ ਹਾਂਜੀ, ਠੀਕ ਠੀਕ।
ਉਹ ਆਪਣੀ ਪੂਰੀ ਤਿਆਰੀ 'ਚ ਆ ਉਹ ਵੀ ਮੈਨੂੰ ਹੀ ਚੱਕਣਾ ਹੁਣ ਨਹੀਂ ਗਾਹਾਂ।
ਚਲੋ ਮੈਨੂੰ ਉਹ ਗੱਲ ਭੁੱਲ ਨਾ ਜਾਏ, ਮੈਂ ਨਾ ਕਰ ਦਵਾਂ ਜ਼ਿਕਰ, ਫੇਰ ਕਹਿਣਾ ਵਿੱਚ ਰਹਿ ਗਈ ਆਪਣੀ ਗੱਲ।
ਹਾਂਜੀ।
ਹੁਣ ਗੁਰਬਾਣੀ ਦੇ ਵਿੱਚ ਨਾ ਇੱਕ ਪੰਕਤੀ ਹੈ ਜਿੱਦਾਂ ਜਿਹੜੀ ਬੀਬੀ ਜਗੀਰ ਕੌਰ ਨੇ ਬੋਲੀ।
ਹੂੰ ਆਹ
ਹੁਣ ਗੁਰੂ ਸਾਹਿਬ ਦਾ ਸਿਧਾਂਤ ਤੇ ਜਿਹੜਾ ਹੈਗਾ ਬੜਾ ਵਧੀਆ ਔਰ ਸਪਸ਼ਟ ਆ
ਹੂੰ
ਵੀ ਬੰਦੇ ਦੇ ਜੀਵਨ ਦੇ ਅੰਦਰ ਸੁੱਖ ਦੁੱਖ ਆਉਂਦੇ ਰਹਿੰਦੇ ਆ। ਸੁੱਖਾਂ ਦੇ ਵਿੱਚ ਬੰਦਾ ਜਦੋਂ ਆਫਰਦਾ ਫਿਰਦਾ ਵਾ, ਦੁੱਖ ਆਉਂਦੇ ਆ, ਦੁੱਖਾਂ ਦੇ ਵਿੱਚ ਬੰਦਾ ਘਬਰਾ ਜਾਂਦਾ ਵਾ, ਉਲਾਂਭੇ ਦੇਣੇ ਸ਼ੁਰੂ ਕਰ ਦਿੰਦਾ।
ਆਹ
ਤੇ ਗੁਰੂ ਸਾਹਿਬ ਦਾ ਜਿਹੜਾ ਕਹਿਣਾ ਇਹ ਹੈਗਾ ਵਾ ਵੀ ਜੇ ਦੁੱਖ ਵੀ ਜ਼ਿੰਦਗੀ ਦੇ ਵਿੱਚ ਆਉਂਦੇ ਆ
ਹੂੰ
ਤੇ ਦੁੱਖਾਂ ਦੇ ਵਿੱਚ ਜਦੋਂ ਆਪਾਂ ਉਲਾਂਭੇ ਦਿੰਨੇ ਆ, ਗਿਲੇ ਸ਼ਿਕਵੇ ਕਰਦੇ ਆ ਵੀ ਮੇਰੇ ਨਾਲ ਮਾੜਾ ਕੀਤਾ, ਉਹਨੇ ਮਾੜਾ ਕੀਤਾ, ਉਹਨੇ ਮਾੜਾ ਕੀਤਾ, ਜਾਂ ਕਰਦਾ ਕਰਦਾ ਬੰਦਾ ਉਸ ਵੇਲੇ ਰੱਬ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੰਦਾ।
ਆਹ ਹੂੰ ਆਹ
ਜਦ ਕਿ ਸੱਚਾਈ ਇਹ ਆ ਵੀ ਉਲਾਂਭੇ ਦੇਣ ਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਸੇ ਦਾ ਸਮਾਂ ਜਿਹੜਾ ਹੈਗਾ ਉਹ ਬਦਲਣਾ ਨਹੀਂ ਹੈਗਾ।
ਹੂੰ ਨਾ
ਉਲਾਂਭੇ ਦੇਣ ਦੇ ਨਾਲ ਸੁੱਖਾਂ ਤੇ ਦੁੱਖਾਂ ਦਾ ਕੋਈ ਸੰਬੰਧ ਨਹੀਂ ਹੈਗਾ।
ਨਾ
ਜਿਹੜਾ ਇੱਕ ਰੱਬੀ ਨਿਯਮ ਆ, ਜੇ ਤੁਸੀਂ ਉਹਨੂੰ ਭੰਡੀ ਜਾਓਗੇ ਦਿਨ ਰਾਤ, ਉਹਦੇ ਨਾਲ ਕੀ ਉਹ ਨਿਯਮ ਬਦਲ ਜਾਊਗਾ?
ਆਹ ਨਾ
ਹੁਣ ਉਸ ਸੰਦਰਭ ਦੇ ਵਿੱਚ ਜਦੋਂ ਗੁਰੂ ਸਾਹਿਬ ਕਹਿੰਦੇ ਆ ਵੀ ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ,
ਚੰਗੀ ਚੁੱਪ।
ਹੁਣ ਉਹ ਸ਼ਬਦ ਤੇ ਸਾਰਾ ਇਹੀ ਆ ਵੀ ਨਾਨਕ ਬੋਲਣ ਝੱਖਣਾ ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਹੂੰ ਯਾ
ਵੀ ਜਿਹੜਾ ਬੰਦਾ ਇਹ ਆਖੇ ਮੇਰੀ ਜ਼ਿੰਦਗੀ ਦੇ ਵਿੱਚ ਕਦੀ ਦੁੱਖ ਨਾ ਆਵੇ, ਸੁੱਖ ਹੀ ਸੁੱਖ ਆਉਣ,
ਹੂੰ ਯਾ
ਕਦੀ ਮੈਨੂੰ ਜ਼ਿੰਦਗੀ 'ਚ ਕੋਈ ਮੁਸ਼ਕਲ ਦਾ ਸਮਾਂ ਮੇਰੇ ਸਾਹਮਣੇ ਆਵੇ ਨਾ,
ਯਾ
ਉਹਨੂੰ ਗੁਰੂ ਸਾਹਿਬ ਕਹਿੰਦੇ ਵੀ ਬੰਦਾ ਝੱਖ ਮਾਰਦਾ ਪਿਆ ਵਾ, ਵਿਅਰਥ ਦੇ ਵਿੱਚ ਰੌਲਾ ਪਾਉਂਦਾ ਪਿਆ ਵਾ।
ਹੂੰ ਯਾ
ਜਦ ਕਿ ਸੁੱਖ ਤੇ ਦੁੱਖ ਜ਼ਿੰਦਗੀ ਦੇ ਵਿੱਚ ਦੋਨੋਂ ਹੀ ਆਉਣੇ, ਦੋ ਤਰ੍ਹਾਂ ਦੇ ਕੱਪੜੇ ਆ, ਜਿਹੜੇ ਬੰਦੇ ਦਾ ਜਨਮ ਹੋਇਆ ਉਹਨੂੰ ਦੋਨੋਂ ਤਰ੍ਹਾਂ ਦੇ ਕੱਪੜੇ ਜਿਹੜੇ ਪਾਉਣੇ ਪੈਣੇ ਆ, ਸੁੱਖਾਂ ਦੇ ਵੀ ਦੁੱਖਾਂ ਦੇ।
ਹੂੰ ਯਾ
ਇਸ ਵਾਸਤੇ ਜਿੱਥੇ ਉਲਾਂਭੇ ਦੇਣ ਦਾ ਫਾਇਦਾ ਕੋਈ ਨਹੀਂ, ਜਿੱਥੇ ਉਸ ਨਿਯਮ ਨੂੰ, ਉਸ ਹੁਕਮ ਨੂੰ, ਉਸ ਰਜ਼ਾ ਨੂੰ ਭੰਡਣ ਦਾ ਫਾਇਦਾ ਕੋਈ ਨਹੀਂ,
ਹੂੰ
ਉੱਥੇ ਸਿਆਣਪ ਇਹਦੇ ਵਿੱਚ ਆ ਵੀ ਆਪਣਾ ਸਿਰ ਝੁਕਾ ਦਈਏ, ਉਹਨੂੰ ਸਵੀਕਾਰ ਕਰ ਲਈਏ, ਉਹਨੂੰ ਅਸੈਪਟ ਕਰ ਲਈਏ, ਉਹਨੂੰ ਮੰਨ ਲਈਏ।
ਯਾ ਯਾ
ਹੁਣ ਕਿੰਨਾ ਸੋਹਣਾ ਸਿਧਾਂਤ ਆ, ਪਰ ਬੀਬੀ ਜਗੀਰ ਕੌਰ ਦੇ ਕੋਲੋਂ ਜਦੋਂ ਇਹ ਪੁੱਛਿਆ ਬਾਦਲਾਂ ਦੇ ਸੰਬੰਧ ਦੇ ਵਿੱਚ, ਤੇ ਬੀਬੀ ਜਗੀਰ ਕੌਰ ਉੱਥੇ ਬਾਦਲਾਂ ਦੇ ਸੰਬੰਧ ਵਿੱਚ ਇਹ ਪੰਕਤੀ ਪੜ੍ਹ ਕੇ ਸੁਣਾਉਂਦੀ ਪਈ ਆ ਵੀ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ, ਵੀ ਇਹਨਾਂ ਬਾਦਲਾਂ ਨੂੰ ਕੀ ਆਖੀਏ।
ਹੂੰ <laughs>
ਯਾਨੀ ਕਿ ਇਹ ਹਾਲਤ ਉਸ ਦੀ ਆ ਜਿਹੜੀ ਆਮ ਸਿੱਖ ਵੀ ਨਹੀਂ, ਜ਼ਿੰਦਗੀ ਵਿੱਚ ਪਹਿਲਾਂ ਕੀਰਤਨ ਵੀ ਕਰਦੀ ਰਹੀ ਆ ਉਹ ਬੀਬੀ,
ਹੂੰ
ਇਹਦਾ ਮਤਲਬ ਗੁਰਬਾਣੀ ਤੋਂ ਜਾਣੂ ਆ।
ਯਾ
ਫਿਰ ਸ਼੍ਰੋਮਣੀ ਕਮੇਟੀ ਦੀ ਕਿੰਨੇ ਸਾਲ ਕਿੰਨੀ ਵਾਰੀ ਉਹ ਪ੍ਰਧਾਨ ਬਣਦੀ ਰਹੀ ਆ, ਔਰ ਇੱਕ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਕਹਿੰਦੇ ਆ ਉਹਦੇ ਇੱਕ ਜ਼ਿੰਮੇਵਾਰੀ ਵਾਲੇ ਅਹੁਦੇ ਦੇ ਉੱਤੇ ਕਿੰਨਾ ਚਿਰ ਉਹ ਰਹੀ ਆ।
ਆ
ਪਰ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਆ, ਗੁਰਬਾਣੀ ਦੀ ਅਹੀ ਤਹੀ ਫੇਰਨ ਦੇ ਵਿੱਚ ਅਸੀਂ ਕੋਈ ਕਸਰ ਨਹੀਂ ਛੱਡਦੇ, ਚਾਹੇ ਸਾਡੇ ਵਿਦਵਾਨ ਆ, ਚਾਹੇ ਸਾਡੇ ਇਹਨਾਂ ਸੰਸਥਾਵਾਂ ਦੇ ਉੱਤੇ ਬੈਠੇ ਹੋਏ ਇਹਨਾਂ ਉੱਚੇ ਅਹੁਦਿਆਂ ਦੇ ਉੱਤੇ ਬੈਠਣ ਵਾਲੇ ਵਿਦਵਾਨ ਆ।
ਹੂੰ ਹੂੰ ਪੂਰਾ ਜ਼ੋਰ ਪੂਰਾ ਜ਼ੋਰ ਲਾਉਂਦੇ ਹਾਂ ਅਸੀਂ। ਯਾ।
ਬਿਲਕੁਲ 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 ਬਿਲਕੁਲ।